Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਫਿਰੋਜ਼ਪੁਰ ਵਿੱਚ ਇੱਕ ਵਿਅਕਤੀ ਵੱਲੋਂ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਖਤਮ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੋ ਧਿਰਾਂ ਵਿੱਚ ਹੋਏ ਵਿਵਾਦ ਤੋਂ ਬਾਅਦ ਉਸਨੇ ਇੱਕ ਤਰਫਾ ਫੈਸਲੇ ਦੇ ਦੋਸ਼ ਲਾਉਂਦਿਆਂ ਇਹ ਕਦਮ ਚੱਕਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਮਮਦੋਟ ਤੋਂ 2 ਕਿਲੋਮੀਟਰ ਦੂਰ ਇੱਕ ਨੌਜਵਾਨ ਦਾ ਟਰਾਲਾ ਅੱਗੇ ਖੜ੍ਹੇ ਟਰੱਕ ਵਿੱਚ ਟਕਰਾਇਆ, ਜਿਸ ਤੋਂ ਬਾਅਦ ਦੋਵਾਂ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਟਰੱਕ ਵਿੱਚ ਦੋਵਾਂ ਟੱਕਰ ਦੇ ਵਿੱਚ ਦੋਵਾਂ ਦਾ ਨੁਕਸਾਨ ਹੋਇਆ। ਅੱਗੇ ਖੜ੍ਹੇ ਟਰੱਕ ਵਾਲਾ ਨੁਕਸਾਨ ਦੀ ਭਰਪਾਈ ਦੀ ਮੰਗ ਕਰ ਰਿਹਾ ਸੀ, ਪਰ ਇਸ ਦੇ ਨੁਕਸਾਨ ਦੀ ਭਰਪਾਈ ਦੇਣ ਤੋਂ ਇਸ ਨੌਜਵਾਨ ਨੇ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਦੋਵਾਂ ਦਾ ਵਿਵਾਦ ਪੁਲਿਸ ਦੇ ਕੋਲ ਪਹੁੰਚ ਗਿਆ। ਸੂਤਰਾਂ ਦੀ ਮੰਨੀਏ ਤਾਂ ਪੁਲਿਸ ਨੇ ਦੂਜੀ ਧਿਰ ਦੀ ਗੱਲ ਕਰਦਿਆਂ ਇਸ ਨੂੰ ਨੁਕਸਾਨ ਭਰਨ ਲਈ ਜ਼ੋਰ ਪਾਇਆ। ਇਸ ਨੂੰ ਲੱਗਾ ਕਿ ਇੱਕ ਤਰਫਾ ਫੈਸਲਾ ਕੀਤਾ ਜਾ ਰਿਹਾ, ਸਾਰੇ ਉਸ ਦੇ ਖਿਲਾਫ ਹੋ ਗਏ ਨੇ ਅਤੇ ਉਸ ਦਾ ਟਰਾਲਾ ਵੀ ਪੁਲਿਸ ਨੇ ਥਾਣੇ ਖੜ੍ਹਾ ਕਰਵਾ ਲਿਆ ਹੈ, ਜਿਸ ਤੋਂ ਦੁਖੀ ਹੋ ਕੇ ਉਸਨੇ ਅਜਿਹਾ ਕਦਮ ਚੁੱਕਿਆ। ਇਸ ਮਾਮਲੇ ਵਿੱਚ ਪੁਲਿਸ ਨੇ ਹੁਣ ਮ੍ਰਿਤਕ ਦੇ ਭਰਾ ਦੇ ਬਿਆਨਾਂ ਤੇ ਦੋ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕਹਿਣਾ ਚਾਹੁੰਦੇ ਆ ਵੀ ਸਾਡਾ ਇੱਕ ਘਰ ਦਾ ਜੋ ਕਿ ਚਿਰਾਗ ਬੁਝ ਚੁੱਕਿਆ ਹੈ, ਜੋ ਕਿ ਘਰ ਦਾ ਚਿਰਾਗ ਸੀ, ਬਹੁਤ ਵਧੀਆ ਸੀ, ਜੋ ਕਿ ਅੱਜ ਸਾਡਾ ਚਿਰਾਗ ਘਰ ਦਾ ਬੁਝ ਚੁੱਕਿਆ ਹੈ। ਅਸੀਂ ਇਹੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਕੋਈ ਵੀ ਇਹਦੇ ਦੋਸ਼ੀਦਾਰ ਹੈ, ਜਿਹੜਾ ਨੋਟ ਲਿਖ ਕੇ ਗਿਆ ਹੈ, ਉਹਦੇ ਬਾਹਰ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਇਹੀ ਅਪੀਲ ਕਰਦੇ ਹਾਂ। ਸਾਨੂੰ ਬਹੁਤ ਦੁੱਖ ਹੋਇਆ, ਸਾਡਾ ਬੇਟਾ ਬਹੁਤ ਸੇਵਾ ਕਰਦਾ ਸੀ ਗੁਰਦੁਆਰੇ 'ਚ, ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜੋ ਵੀ ਜਿੰਨੀਆਂ ਵੀ ਸਰਕਾਰਾਂ ਨੇ, ਕੋਈ ਵੀ ਨੇ, ਜਥੇਬੰਦੀਆਂ ਨੇ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਇਹਨਾਂ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬੰਦਿਆਂ ਦਾ ਤਾਂ ਹੁਣ ਇੰਨੀ ਸੁਣਨੀ ਚਾਹੀਦੀ ਗੱਲ ਵੀ ਦੋ ਬੰਦਿਆਂ ਦਾ ਪਰਚਾ ਹੋ ਗਿਆ, ਦੋ ਬੰਦਿਆਂ ਨੂੰ ਇਹਨਾਂ ਰੱਬ ਜਾਣੇ, ਉਹਦਾ ਭਗਵਾਨ ਨੂੰ ਪਤਾ, ਅੱਲਾ ਨੂੰ ਪਤਾ। ਜੇ ਕਿਸੇ ਨਾਲ ਕਰਦੇ ਨੇ, ਉਹ ਪ੍ਰਮਾਤਮਾ ਆਪੇ ਉਹਨਾਂ ਨੂੰ ਸੰਭਾਲੇਗਾ, ਠੀਕ ਹੈ ਨਾ? ਜੋ ਆਂਦੇ ਨੇ ਗੁਰੂ ਘਰ ਅੰਧੇਰ ਅੰਧੇਰ ਨਹੀਂਗਾ। ਜੇ ਇਹਨਾਂ ਸਾਡੇ ਨਾਲ ਧੱਕਾ ਕੀਤਾ ਹੈ, ਇਹ ਧੱਕੇ ਦਾ ਇਹਨਾਂ ਨੂੰ ਪੂਰਾ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਰਮਲ ਸਿੰਘ, ਪਿੰਡ ਪੋਜੋ ਉਤਾੜ ਹੈ। ਪਿਆਰੋ, ਅੱਜ ਅਸੀਂ ਇੱਕ ਬਹੁਤ ਹੀ ਦੁੱਖ ਭਰੀ ਘੜੀ ਵਿੱਚ ਖੜੇ ਹਾਂ। ਸਾਡੇ ਪਿੰਡ ਵਿੱਚ ਅੱਜ ਲਗਾਤਾਰ ਦੋ ਜਾਨਾਂ ਜਾ ਚੁੱਕੀਆਂ ਨੇ, ਦੋ ਨੌਜਵਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਅਸੀਂ ਅੱਜ ਤੋਂ 4 ਦਿਨ ਪਹਿਲਾਂ ਤੇ 5 ਦਿਨ ਪਹਿਲਾਂ ਇੱਕ ਨੌਜਵਾਨ ਦਾ ਸ਼ੋਕ ਸਮਾਗਮ ਸੀ, ਉਹਦੇ ਵਿੱਚ ਮੈਂ ਇਹ ਗੱਲ ਸਪਸ਼ਟ ਕੀਤੀ ਸੀ ਕਿ ਜਿਹੜੀਆਂ ਜਾਨਾਂ ਲੈ ਰਿਹਾ ਹੈ, ਇਸ ਨੌਜਵਾਨਾਂ ਦੀਆਂ ਜਾਨਾਂ ਸਿਸਟਮ ਲੈ ਰਿਹਾ ਹੈ। ਅੱਜ ਵੀ ਉਹ ਸਿਸਟਮ ਉਹਨਾਂ ਨੌਜਵਾਨਾਂ ਤੇ ਭਾਰੀ ਪੈ ਰਿਹਾ ਹੈ। ਜਿਵੇਂ ਕਿ ਕਹਿ ਲਈਏ ਵੀ ਉਹ ਟਰੱਕ ਯੂਨੀਅਨ ਦਾ ਜਿਹੜਾ ਆਗੂ ਸੀ, ਜੋ ਪ੍ਰਧਾਨ ਸੀ, ਇੱਕ ਟਰੱਕ ਆਪਰੇਟਰ ਨੂੰ ਉਹਨੇ ਟੌਰਚਰ ਕੀਤਾ ਹੈ। ਜਿਵੇਂ ਕਹਿੰਦੇ ਨੇ ਵੀ ਇੱਕ ਹੋਇਆ ਤਾਂ ਐਕਸੀਡੈਂਟ ਸੀਗਾ ਤੇ ਉਹਨੇ ਲੜਾਈ ਦਾ ਮਾਹੌਲ ਬਣਾ ਕੇ ਇਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ।
ਇਸੇ ਤਰ੍ਹਾਂ ਹੀ ਇਹ ਨੌਜਵਾਨ ਨਾ ਸਹਾਰਦਾ ਹੋਇਆ ਉਹਨੇ ਖੁਦਕੁਸ਼ੀ ਕਰ ਲਈ ਹੈ। ਇਹ ਵੀ ਇੱਕ ਸਿਸਟਮ ਦਾ ਹਿੱਸਾ ਹੈ। ਜੋ ਐਵੇਂ ਤੁਸੀਂ ਪੁੱਛਿਆ ਵੀ ਕਾਰੋਬਾਰ ਤੇ ਕੀ ਅਸਰ ਪਵੇਗਾ, ਕਾਰੋਬਾਰ ਦਾ ਅਸਰ ਐਵੇਂ ਮਾੜਾ ਪਵੇਗਾ ਵੀ ਜਿਵੇਂ ਟਰੱਕ ਆਪਰੇਟਰ ਨੇ ਉਹਨਾਂ ਨੂੰ ਦਬਾਇਆ ਜਾਏ, ਉਹਨਾਂ ਦੀ ਮਰਜ਼ੀ ਨਾਲ ਉਹਨਾਂ ਨੂੰ ਆਖਿਆ ਵੀ ਸਾਡੇ ਵੱਲੇ, ਜਾਂ ਜਿਵੇਂ ਉਹਨਾਂ ਨੇ ਕਿਹਾ ਵੀ ਟਰੱਕ ਇਹਨਾਂ ਨੇ ਆਪਣੀ ਇਹਨਾਂ ਦੀ ਯੂਨੀਅਨ 'ਚ ਨਹੀਂ ਲਾਏ, ਉਹਨਾਂ ਨੇ ਜਲਾਲਾਬਾਦ ਐਸੇ ਲਾ ਲਏ ਨੇ। ਇਸ ਕਰਕੇ ਉਸ ਬੰਦੇ ਨੇ ਆਪਣਾ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਕਿਰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਜੀ।
ਉਹ ਸੁਸਾਈਡ ਕਰ ਲਈ?
ਹਾਂ, ਸੁਸਾਈਡ ਕਰ ਲਈ ਜੀ।
ਕੀ ਖਾ ਕੇ, ਕੋਈ ਜ਼ਹਿਰੀਲੀ ਚੀਜ਼ ਖਾ ਕੇ ਕੀਤੀ?
ਹਾਂਜੀ।
ਕੁਝ ਸਿਆਸੀ ਬੰਦਿਆਂ ਦੇ ਕੋਈ ਨਾਂ ਵੀ ਆਏ ਇਹਦੇ ਵਿੱਚ, ਹਨਾ?
ਹਾਂ, ਉਹਨਾਂ ਨੇ ਦੱਸਿਆ ਵੀ ਜੋ ਬੰਦੇ ਤੇ ਕਾਫੀ ਦੱਸੇ ਨੇ ਉਹਨੇ, ਇੱਥੇ ਤੱਕ ਕਿ ਐਮਐਲਏ ਦਈਏ ਦਾ ਵੀ ਨਾਮ ਵਿੱਚ ਰੱਖਿਆ ਹੈ, ਇੰਸਪੈਕਟਰ ਦਾ ਵੀ ਨਾਮ ਰੱਖਿਆ ਹੈ।
ਹਾਂ ਹਾਂ
ਪਰ ਤੁਹਾਨੂੰ ਦੱਸਿਆ ਵੀ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਕਰਵੜੇ, ਇਹਨੂੰ ਰਾਜਨੀਤਿਕ ਤਾਕਤ ਨਾਲ ਜਾਂ ਪੈਸੇ ਤਾਕਤ ਨਾਲ ਮੋੜਿਆ ਜਾ ਸਕਦਾ ਹੈ। ਇਸ ਕਰਕੇ ਜਿਹੜੇ ਕਾਨੂੰਨ ਹੈ ਤਾਂ ਬੜੇ ਸਖਤ ਨੇ, ਪਰ ਉਹ ਜਿਹੜੇ ਸਾਡਾ ਤੋੜ ਮਰੋੜ ਹੋ ਜਾਂਦੀ ਹੈ, ਉਹ ਸਾਡਾ ਸਾਥ ਨਹੀਂ ਦਿੰਦੇ।
ਪਰ ਤੋੜ ਮਰੋੜ ਹੋ ਜਾਂਦੀ ਹੈ। ਠੀਕ, ਤੇ ਮਾਨ ਸਾਹਿਬ ਨੂੰ ਵੇਖਣਾ ਚਾਹੀਦਾ ਇਸ ਚੀਜ਼ ਬਾਰੇ।
ਹਾਂਜੀ, ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਜਿਹੜੇ ਬੰਦੇ ਅਕਾਲੀਆਂ ਦੀ ਸਰਕਾਰ ਹੁੰਦੀ ਹੈ ਤੇ ਅਕਾਲੀਆਂ ਨਾਲ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਤੇ ਕਾਂਗਰਸੀਆਂ ਨਾਲ, ਜੇ ਆਪ ਵਾਲਿਆਂ ਨੂੰ, ਜੇ ਆਮ ਲੋਕਾਂ ਨੇ, ਸਾਫ਼ ਸੁਥਰੇ ਲੋਕਾਂ ਨੇ ਚੁਣਿਆ ਸੀ ਤੇ ਸਾਫ਼ ਸੁਥਰੇ ਲੋਕ ਫਿਰ ਪਿਛਾਂਹ ਹੋ ਗਏ ਨੇ। ਜਿਹੜੇ ਗੰਦੇ ਲੋਕ ਇਹਨਾਂ ਦੇ ਨਾਲ ਫਿਰ ਰਲ ਕੇ ਗੰਦੀ ਸਿਆਸਤ ਕਰ ਰਹੇ ਨੇ ਤੇ ਗਰੀਬ ਤੇ ਆਮ ਲੋਕਾਂ ਨੂੰ ਦਬਾ ਰਹੇ ਨੇ।
ਇਹ ਪੁੱਜੋਕੇ ਦੇ ਵਿੱਚ ਜਿਹੜਾ ਓਮ ਪ੍ਰਕਾਸ਼ ਹੈਗਾ, ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਖਾਧੀ ਸੀ, ਜਿਹਦੀ ਕਿ ਕੱਲ ਡੈਥ ਹੋ ਗਈ ਹੈ ਉਹਦੀ ਹਸਪੀਟਲ ਦੇ ਵਿੱਚ। ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਉਹਦੇ ਭਰਾ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਇਹਦੇ ਵਿੱਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ।
ਸਰ, ਕੀ ਮਾਮਲਾ ਸੀ ਤੇ ਕੀ ਇਹਨੂੰ ਤੰਗ ਪਰੇਸ਼ਾਨ ਕੀਤਾ ਗਿਆ?
ਇਹ ਕੋਈ ਕੋਈ ਇਹਨਾਂ ਦਾ ਕੋਈ ਐਕਸੀਡੈਂਟ ਵਗੈਰਾ ਹੋਇਆ ਸੀ, ਉਸ ਦੇ ਵਿੱਚ ਹੀ ਬਸ ਜਿਹੜਾ ਹੈਗਾ ਸੀ ਇਹਨਾਂ ਤੇ ਉਹਨੇ ਦੂਜੇ ਨੇ ਜਿਹੜਾ ਹੈਗਾ ਮਲਕੀਤ ਸਿੰਘ ਨੇ, ਜਿਹੜਾ ਬਾਬਾ ਹੈਗਾ, ਉਹਨੇ ਧਮਕੀ ਦਿੱਤੀ ਵੀ ਤੇਰੇ ਖਿਲਾਫ 307 ਦਾ ਪਰਚਾ ਦਰਜ ਕਰਾਵਾਂਗੇ। ਬਸ ਉਸ ਟੈਨਸ਼ਨ ਜਾ ਕੇ ਉਹਨੇ ਜ਼ਹਿਰੀਲੀ ਦਵਾਈ ਪੀ ਲਈ।
ਵੀਡੀਓ ਵਾਇਰਲ ਵਿੱਚ ਤੇ ਹੋਰ ਵੀ ਦੋਸ਼ੀ ਹੈਗੇ ਸੀ ਜਿਹੜੇ
ਉਹ ਤੇ ਵੀਡੀਓ ਦਾ ਸਾਡੇ ਕੋਲ ਇਸ ਵੇਲੇ ਨਹੀਂ ਹੈ, ਅਸੀਂ ਉਸ ਬਾਰੇ
ਕਾਰਵਾਈ ਦੋ ਤੇ ਕਰਤੀ ਸਰ?
ਹਾਂ, ਗ੍ਰਿਫਤਾਰ ਵੀ ਕਰ ਲਿਆ ਸੀ ਇੱਕ ਬੰਦਾ।